ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube ਚੈਨਲ PB77 Study Point ਤੇ ਸੋ ਅੱਜ ਦੀ ਕਲਾਸ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ ਜਿਵੇਂ PSPCL AELM PSPCL ਅਪਰੈਂਟਸ਼ਿਪ ਅਤੇ अनेका ਆ ਰਹੀਆਂ ਭਰਤੀਆਂ ਦੀ ਜੇਕਰ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ ਸੋ ਕਲਾਸ ਨੂੰ ਸ਼ੁਰੂਤ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜੀ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਜਿਸ ਦੇ ਵਿੱਚ ਕਿ 1300 ਦੇ ਕਰੀਬ ਐਮਸੀਕਿਊ ਟੌਪ ਦੇ ਐਮਸੀਕਿਊ ਹੋਣਗੇ ਉਹ ਲੈਣਾ ਚਾਹੁੰਦੇ ਹੋ ਤੱਕ ਆਫਰ ਚੱਲ ਰਿਹਾ ਹੈ ਉਹ ਆਫਰ ਹੈ ਜੀ ਸਿਰਫ 200 ਰੁਪਏ ਦੇ ਵਿੱਚ ਸਾਨੂੰ ਇਸ ਨੰਬਰ ਤੇ ਸਾਨੂੰ ਤੁਸੀਂ ਪੇਮੈਂਟ ਕਰਕੇ 964615143 ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ 200 ਰੁਪਏ ਭੇਜ ਦੇਣਾ ਹੈ Google Pay ਦਾ PhonePe ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ ਹੈ ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀ ਪੀਡੀਐਫ ਵਿਦ ਆਨਸਰ ਲੈਂਗੁਏਜ ਪੰਜਾਬੀ ਦੇ ਵਿੱਚ ਮਿਲ ਜਾਣਗੇ ਜੀ ਸੋ ਜਿਆਦਾ ਟਾਈਮ ਨਾ ਵੇਸਟ ਕਰ ਦੇਵੇ ਵੀਡੀਓ ਨੂੰ ਕਰਦੇ ਹਾਂ ਸ਼ੁਰੂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਤੁਸੀਂ ਸਾਡੇ WhatsApp ਗਰੁੱਪ ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ WhatsApp ਗਰੁੱਪ ਦਾ ਲਿੰਕ ਦਿੱਤਾ ਹੋਇਆ ਹੈ ਉਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ ਸੋ ਆਪਾਂ ਗੱਲ ਕਰਦੇ ਆ ਜੀ ਸਭ ਤੋਂ ਪਹਿਲੇ ਕੁਐਸਚਨ ਦੇ ਜੀ ਕਹਿ ਰਿਹਾ ਸਟੇ ਵਿੱਚ ਐਗ ਇਨਸੂਲੇਟਰ ਤਰਤੀ ਤੋ ਕਿੰਨਾ ਉੱਚਾ ਪਾਇਆ ਜਾਂਦਾ ਹੈ ਸਟੇ ਵਿੱਚ ਐਗ ਇਨਸੂਲੇਟਰ ਧਰਤੀ ਤੋਂ ਕਿੰਨਾ ਉੱਚਾ ਪਾਇਆ ਜਾਂਦਾ ਹੈ ਤਾਂ ਸਭ ਤੋਂ ਪਹਿਲਾ ਕੁਸਚਨ ਹੈ ਜੀ 5 ਫੁੱਟ ਦੂਸਰਾ ਹੈ 10 ਪਹਿਲੀ অপਸ਼ਨ ਹੈ 5 ਫੁੱਟ ਦੂਸਰੀ ਹੈ 10 ਫੁੱਟ ਤੀਸਰੀ ਹੈ 15 ਫੁੱਟ ਚੌਥੀ ਹੈ ਜਾਂ ਇਹਨਾਂ ਵਿੱਚੋਂ ਕੋਈ ਨਹੀਂ ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਬਣਦਾ ਹੈ ਜੀ ਸਟੇ ਦੇ ਵਿੱਚ ਐਗ ਇਨਸੂਲੇਟਰ ਧਰਤੀ ਤੋਂ ਜਿਵੇਂ ਨੇ ਕਾ ਆਪਣੇ ਕੋਲ ਆਪ ਪੋਲ ਹੋ ਗਿਆ ਜੀ ਇਸ ਦੇ ਵਿੱਚ ਜੋ ਇੱਕ ਆਸਤਰੰ ਦੇ ਸਟੇ ਲੱਗੀ ਹੁੰਦੀ ਹੈ ਜੀ ਇੱਕ ਇਥੇ ਇੱਕ ਐਗ ਪਾਇਆ ਹੁੰਦਾ ਜੀ ਜਿਹੜਾ ਕਿ ਲੀਕ ਸਕਰੈਂਡਰੋਂ ਰੁਕਦਾ ਹੈ ਤਾਂ ਉਹ ਧਰਤੀ ਤੋਂ ਕਿੰਨਾ ਉੱਚਾ ਪਾਇਆ ਜਾਂਦਾ ਹੈ ਹਾਂ ਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ 10 ਫੁੱਟ 10 ਫੁੱਟ ਹਾਈਟ ਇਹ ਰਾਈਟ ਆ ਬਿਲਕੁਲ ਰਾਈਟ ਆਨਸਰ ਹੈ ਦੋਸਤੋ ਠੀਕ ਹੈ ਜੀ ਚਲੋ ਜੀ ਨੈਕਸਟ ਕੁਸਚਨ ਦੇ ਜੀ ਕਵਸ ਨੰਬਰ ਹੈ 2 ACSR ਦਾ ਕਿੰਨਾ ਹਿੱਸਾ ਜ਼ਖਮੀ ਹੋਇਆ ਹੋਵੇ ਤਾਂ ਉਸ ਨੂੰ ਰਿਪੇਅਰ ਕਰ ਸਕਦੇ ਹਾਂ ਜੇਕਰ ACSR ਕੰਡਕਟਰ ਦੀ ਗੱਲ ਕੀਤੀ ਹੈ ਠੀਕ ਹੈ ਜੀ ਜੇਕਰ ਉਸ ਦਾ ਕਿੰਨਾ ਪਰਸੈਂਟੇਜ ਸਾ ਕਨੈਕਟਰ ਦਾ ਕਿੰਨਾ ਪਰਸੈਂਟ ਹਿੱਸਾ ਖਰਾਬ ਹੋਇਆ ਹੋਵੇ ਤਾਂ ਆਪਾਂ ਉਸ ਨੂੰ ਰਿਪੇਅਰ ਕਰ ਸਕਦੇ ਹਾਂ 1/3 ਹਿੱਸਾ 1/4 ਹਿੱਸਾ 1/6 ਹਿੱਸਾ ਜਾਂ 1/2 ਹਿੱਸਾ ਹਾਂਜੀ ਦੋਸਤੋ ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ 1/6 ਇਸਾ ਆਪਸ਼ਨ ਸੱਛਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ ਠੀਕ ਹੈ ਦੋਸਤੋ ਚਲੋ ਜੀ ਨੈਕਸਟ ਕੁਸਚਨ ਤੇ ਜੀ ਕੁਸਚਨ ਨੰਬਰ ਹੈ 77 ਤਾਪਮਨ ਵਧਨ ਨਾਲ ਸੈਗ ਹਾਂਜੀ ਸੈਗ ਦਾ ਮਤਲਬ ਤੁਹਾਨੂੰ ਪਤਾ ਹੀ ਹੈ ਜੀ ਏਕਾ ਪੋਲ ਹੋਗਾ ਜੀ ਏਕਾ ਪੋਲ ਹੋਗਾ ਜੀ ਇਸ ਦੇ ਵਿੱਚ ਇੱਕ ਕਨੈਕਟਰ ਪਾਇਆ ਹੁੰਦਾ ਜੀ ਇਸ ਦੇ ਵਿੱਚ ਜਿਹੜਾ ਆ ਟਿੱਲ ਹੁੰਦੀ ਹੈ ਜਿਸ ਨੂੰ ਕੀ ਕਹਿੰਦੇ ਹਨ ਸੈਗ ਵੱਧਦਾ ਹੈ ਘਟਦਾ ਹੈ ਕੋਈ ਫਰਕ ਨਹੀਂ ਪੈਂਦਾ ਜਾ ਉਪਰੋਕਤ ਵਿੱਚ ਕੋਈ ਨਹੀਂ ਜਦੋਂ ਤਾਪਮਾਨ ਵੱਧਦਾ ਹੈ ਜਦੋਂ ਗਰਮੀ ਹੁੰਦੀ ਹੈ ਜੀ ਮੋਟਰਾਂ ਚੱਲਦੀਆਂ ਹਨ ਜੀ ਜਾਂ ਘਰ ਦਾ ਲੋਡ ਚੱਲਦਾ ਹੈ ਤਾਂ ਸੈਗ ਨੂੰ ਕੀ ਹੁੰਦਾ ਕਨੈਕਟਰ ਨੂੰ ਕੀ ਹੋ ਜਾਂਦਾ ਹੈ ਜੀ ਵੱਧਦਾ ਹੈ ਵੱਧ ਜਾਂਦਾ ਉਸਤੋਂ ਤਾਪਮਾਨ ਵੱਧ ਜਾਂਦਾ ਹੈ ਠੀਕ ਹੈ ਜੀ ਤਾਂ ਉਹ ਵੱਧ ਨਾਲ ਸੈਗ ਵੀ ਵੱਜ ਜਾਂਦਾ ਹੈ ਠੀਕ ਹੈ ਜੀ ਆਪਸ਼ਨ ਉੜਾ ਇਸ ਦਾ ਰਾਈਟ ਆਨਸਰ ਹੈ ਜੀ ਵੱਧਦਾ ਹੈ ਠੀਕ ਹੈ ਦੋਸਤੋ ਚਲੋ ਜੀ ਨੈਕਸਟ ਕੁਸਚਨ ਤੇ ਜੀ ਕੁਸਚਨ ਨੰਬਰ ਹੈ 4 ਪੋਲ ਉੱਪਰ ਕੰਡਾ ਤਾਰ ਕਰਦੇ ਸਮੇਂ ਧਰਤੀ ਤੋਂ ਕਿੰਨੀ ਉਚਾਈ ਤੋਂ ਸ਼ੁਰੂ ਕਰਨੀ ਚਾਹੀਦੀ ਹੈ 1 ਮੀਟਰ 2 ਮੀਟਰ 3 ਮੀਟਰ ਦਾ 4 ਮੀਟਰ ਪੋਲ ਉੱਪਰ ਇੱਕਾ ਪੋਲ ਹੋਗਾ ਜੀ ਆਰ ਸੀ ਸੀ ਦਾ ਠੀਕ ਹੈ ਜੀ ਧਰਤੀ ਤੋਂ ਆ ਧਰਤੀ ਹੋਵੇ ਜੀ ਧਰਤੀ ਦੇ ਉੱਪਰ ਉਹ ਕਿੰਨਾ ਕਿੰਨੇ ਫੁੱਟ ਤੱਕ ਕਿੰਨੇ ਮੀਟਰ ਤੱਕ ਕੰਡਾ ਤਾਰ ਕਰਨੀ ਚਾਹੀਦੀ ਹੈ ਸਤਾ ਕੰਡਾ ਤਾਰ ਕੀਤੀ ਹੁੰਦੀ ਹੈ ਜੀ ਵੇਖੀ ਨਹੀਂ ਤੁਸੀਂ ਹੋਂ ਤਾਂ ਨਹੀਂ ਸੈਅਰ ਕਰਦੇ ਪਹਿਲਾਂ ਕਰਦੇ ਸੀਗੇ ਹਾਂਜੀ ਤਾਂ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ ਉਹ ਹੈ 3 ਮੀਟਰ 3 ਮੀਟਰ ਆਪਸ਼ਨ ED ਇਸ ਦਾ ਰਾਈਟ ਆਨਸਰ ਹੈ ਦੋਸਤੋ ਠੀਕ ਹੈ ਜੀ ਚਲੋ ਜੀ ਨੈਕਸਟ ਕੁਸਚਨ ਹੈ ਜੀ ਕਾਪਰ ਦੀ ਜਗ੍ਹਾ ਅੱਜ ਕੱਲ ਐਲੂਮੀਨੀਅਮ ਦੀ ਕੰਡਕਟਰ ਵਜੋਂ ਕਿਉਂ ਕੀਤੀ ਜਾਂਦੀ ਹੈ ਐਲੂਮੀਨੀਅਮ ਦੀ ਟੈਂਸਾਈਲ ਸਟਰੈਂਥ ਕਾਪਰ ਨਾਲੋਂ ਵੱਧ ਹੁੰਦੀ ਹੈ ਐਲੂਮੀਨੀਅਮ ਦੀ ਰੈਜ਼ਿਸਟੈਂਸ ਕਾਪਰ ਨਾਲੋਂ ਘੱਟ ਹੁੰਦੀ ਹੈ ਇਹ ਆਮ ਮਿਲਦਾ ਤੇ ਸਸਤਾ ਹੈ ਤੇ ਜਾਂ ਕੋਈ ਨਹੀਂ ਇਸ ਦਾ ਰਾਈਟ ਆਨਸਰ ਹੈ ਜੀ ਏ ਆਮ ਮਿਲਦਾ ਹੈ ਆਮ ਮਿਲ ਜਾਂਦਾ ਹੈ ਅਤੇ ਸਸਤਾ ਵੀ ਹੈ ਰੇਟ ਵੀ ਬਹੁਤ ਘੱਟ ਹੈ ਜੀ ਸਸਤਾ ਹੈ ਤਾਂ ਮੈਕਨੀਮ ਨੂੰ ਫਾਇਦਾ ਹੈ ਇਸ ਲਈ ਐਲੂਮੀਨੀਅਮ ਦਾ ਕਰੈਕਟਰ ਵਰਤਿਆ ਜਾਂਦਾ ਇਸ ਦਾ ਰਾਈਟ ਆਨਸਰ ਹੈ ਜੀ 3 ਨੰਬਰ ਏ ਆਮ ਮਿਲਦਾ ਹੈ ਅਤੇ ਸਸਤਾ ਹੈ ਠੀਕ ਹੈ ਜੀ ਚਲੋ ਜੀ ਨੈਕਸਟ ਕੁਸਚਨ ਤੇ ਜੀ ਕਵਸ ਨੰਬਰ ਹੈ 6 ਆਈਸੋਲੇਟਰ ਆਈਸੋਲੇਟਰ ਸਰਕਟ ਨੂੰ ਕੱਟਣ ਲਈ ਕਦੋਂ ਵਰਤੇ ਜਾਂਦੇ ਹਨ ਜਦੋਂ ਲੋਡ ਪੂਰਾ ਹੋਵੇ ਜਦੋਂ ਲਾਈਨ ਲਾਈਵ ਹੋਵੇ ਜਾਨਕਿ ਚੱਲ ਰਹੀ ਹੋਵੇ ਜਦੋਂ ਲਾਈਨ ਵਿੱਚ ਕੋਈ ਕਰੰਟਰ ਨਾ ਹੋਵੇ ਜਾਂ ਕੋਈ ਨਹੀਂ ਆਈਸੋਲੇਟਰ ਆਪਾਂ ਆਈਸੋਲੇਟਰ ਆਨ ਓਨਲੀ ਸਿਰਫ ਆਫ ਲੋਡ ਤੇ ਕੰਮ ਕਰਦਾ ਹੈ ਇਹ ਤੁਸੀਂ ਯਾਦ ਰੱਖ ਲਓ ਆਈਸੋਲੇਟਰ ਆਫ ਲੋਡ ਤੇ ਕੰਮ ਕਰਦਾ ਹੈ ਗ੍ਰਿਡਾਂ ਦੇ ਵਿੱਚ ਆਈਸੋਲੇਟਰ ਲੱਗਿਆ ਹੁੰਦੇ ਨੇ ਜਿਹੜੇ ਸਵਿਚ ਹੁੰਦੇ ਹਨ ਜਿਹੜੀ ਮੇਨ ਸਪਲਾਈ ਨੂੰ ਕੱਟਣ ਵਾਸਤੇ ਹੁੰਦੇ ਹਨ ਉਹਨਾਂ ਨੂੰ ਆਈਸੋਲੇਟਰ ਕਹਿੰਦੇ ਹਨ ਉਹ ਸਿਰਫ ਆਫ ਲੋਡ ਤੇ ਕੰਮ ਕਰਦਾ ਹੈ ਤੇ ਇਸ ਦਾ ਰਾਈਟ ਆਨਸਰ ਹੋਗਾ ਜਦੋਂ ਲਾਈਨ ਵਿੱਚ ਕੋਈ ਕਰੰਟ ਨਾ ਹੋਵੇ ਆਪਸ਼ਨ ਏਡੀ ਇਜ਼ ਦਾ ਰਾਈਟ ਆਨਸਰ ਦੋਸਤੋ ਜਦੋਂ ਲਾਈਨ ਵਿੱਚ ਕੋਈ ਵੀ ਕਰੰਟ ਨਾ ਹੋਵੇ ਆਫ ਹੋਵੇ ਠੀਕ ਹੈ ਦੋਸਤੋ ਚਲੋ ਜੀ ਨੈਕਸਟ ਕੁਸਚਨ ਦੇ ਜੀ 7 ਨੰਬਰ ਕੁਸਚਨ ਹੈ ਕੈਰੇਟ ਡਿਸਟ੍ਰਿਬਿਊਸ਼ਨ ਲਾਈਨ ਦੀ ਰੇਲਵੇ ਕਰਾਸਿੰਗ ਯਾਨਕਿ ਜਿੱਥੇ ਰੇਲਵੇ ਕਰਾਸਿੰਗ ਹੋਵੇ ਜਾਂ ਸੰਗਣੀ ਆਬਾਦੀ ਜਾਂ ਦਰਿਆਵਾਂ ਦੀ ਕਰਾਸਿੰਗ ਕਰਦੇ ਸਮੇਂ ਕਿਸ ਸਮੇਂ ਦੀ ਗਾਰਡਿੰਗ ਕੀਤੀ ਜਾਂਦੀ ਹੈ ਹੁਣ ਮੰਨੋ ਏਕਾ ਪੋਲ ਆਪਣੇ ਕੋਲ ਏਕਾ ਪੋਲ ਹੈ ਜੀ ਇਥੋਂ ਆਪਣੀਆਂ ਤਾਰਾਂ ਪਾਈਆਂ ਹੋਈਆਂ ਹਨ ਜੀ 11 ਕੇਵੀ ਲੰਘ ਰਹੀ ਹੈ ਥੱਲੋਂ ਰੇਲ ਕਰਾਸ ਹੈ ਜੀ ਰੇਲ ਕਰਾਸ ਹੈ ਜਾਂ ਕੋਈ ਵੀ ਆਬਾਦੀ ਹੈ ਠੀਕ ਹੈ ਜੀ ਥੱਲੋਂ ਕੋਈ ਵੀ ਆਬਾਦੀ ਹੈ ਲੰਘ ਰਹਿੰਦੇ ਲੋਕ ਰੰਗ ਲੰਘਦੇ ਉਸ ਟਾਈਮ ਗਾਰਡਿੰਗ ਜਿਹੜੀ ਇੱਥੇ ਗਾਰਡਿੰਗ ਕੀਤੀ ਹੁੰਦੀ ਹੈ ਜਈ ਕਈ ਵਾਰ ਤੁਸੀਂ ਵੇਖੀ ਹੁੰਨੀ ਹੈ ਜੀ ਐਕਸਲ ਦੀ ਤਾਰ ਦੇ ਨਾਲ ਇਸ ਤਰ੍ਹਾਂ ਜੇwidetilde ਦੀ ਵੀ ਕਿਉਂ ਤੋ ਤਾਰ ਡਿੱਗੇ ਤਾਂ ਇਸ ਦੇ ਉੱਪਰ ਆ ਜਾਵੇ ਤਾਂ ਫੀਡਰ ਟ੍ਰਿਪ ਕਰ ਜਾਵੇ ਇਹਨਾਂ ਤੇ ਅਸਰ ਨਾ ਪਵੇ ਇਹਨਾਂ ਦੇ ਉੱਤੇ ਤਾਰ ਨਾ ਡਿੱਗੇ ਠੀਕ ਹੈ ਜੀ ਤਾਂ ਉਸ ਸਮੇਂ ਕਿਸ ਤਰ੍ਹਾਂ ਦੀ ਗਾਰਡਿੰਗ ਕੀਤੀ ਜਾਂਦੀ ਹੈ ਰਿੰਗ ਗਾਰਡਿੰਗ ਇੱਕ ਰਿੰਗ ਗਾਰਡਿੰਗ ਹੁੰਦੀ ਹੈ ਜੀ ਇਸ ਤਰ੍ਹਾਂ ਦੀ ਇਹ ਤਾਂ ਤੁਸੀਂ ਨਹੀਂ ਵੇਖੀ ਹੁੰਨੀ ਕਾਰਪਟ ਗਾਰਡਿੰਗ ਬਾਕਸ ਗਾਰਡਿੰਗ ਬਾਕਸ ਗਾਰਡਿੰਗ ਆ ਵੇਖ ਲਓ ਜੀ ਬਾਕਸਦਾਰਾ ਬਣ ਰਿਹਾ ਨਾ ਜੀ ਇਸ ਦਾ ਰਾਈਟ ਵੀ ਆਨਸਰ ਉਹੀ ਹੋ ਜਾਏਗਾ ਬਾਕਸ ਗਾਰਡਿੰਗ ਆਪਸ਼ਨ ਏਡੀ ਦਾ ਰਾਈਟ ਆਨਸਰ ਹੈ ਜੀ ਬਾਕਸ ਗਾਰਡਿੰਗ ਰਾਈਟ ਦੋਸਤੋ ਚਲੋ ਜੀ ਨੈਕਸਟ ਕੁਸਚਨ ਤੇ ਜੀ ਕਵਸ ਨੰਬਰ ਹੈ ਆਪਣੇ ਕੋਲ 8 ਕਿਹੜਾ ਡਿਸਟ੍ਰੀਬਿਊਸ਼ਨ ਲਾਈਨਾਂ ਵਿੱਚ ਡੈਡ ਐਂਡ ਪੋਲ ਤੇ ਜੋੜ ਦਾ ਘੱਟੋ-ਘੱਟ ਕਿੰਨਾ ਫਾਸਲਾ ਹੋਣਾ ਚਾਹੀਦਾ ਹੈ 6 ਮੀਟਰ 7 ਮੀਟਰ 7.5 ਮੀਟਰ ਜਨਕਿ 7.5 ਮੀਟਰ ਜਾਂ 8 ਮੀਟਰ ਡਿਸਟ੍ਰੀਬਿਊਸ਼ਨ ਲਾਈਨਾਂ ਵਿੱਚ ਡੈਡ ਐਂਡ ਪੋਲ ਤੇ ਜੋੜ ਜਿੱਥੇ ਲੈਨ ਡੈਡ ਹੁੰਦੀ ਹੈ ਨਾ ਜੀ ਸਟੇ ਹੋ ਗਈ ਜੀ ਇਹਦੇ ਉਪਰ ਆਪਣਾ ਕੰਡਕਟਰ ਆ ਰਿਹਾ ਹੈ ਜਿੰਨੇ ਮਰਜੀ ਪੋਲ ਨੇ ਤਾਂ ਇੱਥੇ ਡੈਡ ਲਾਈਨ ਵੇਲੇ ਇੱਥੇ ਜੋੜ ਹੋਵੇ ਤਾਂ ਜੋੜ ਕਿੰਨਾ فاਸਲਾ ਹੋਣਾ ਚਾਹੀਦਾ ਜੋੜ ਦਾ ਹਾਂਜੀ ਦੋਸਤੋ ਸੋ ਇਸ ਦਾ ਰਾਈਟ ਆਨਸਰ ਹੈ 7.5 ਮੀਟਰ 7.5 ਆਪਸ਼ਨ ਏਡੀ ਇਸ ਦਾ ਰਾਈਟ ਆਨਸਰ ਹੈ ਜੀ ਠੀਕ ਹੈ ਜੀ ਚਲੋ ਜੀ ਨੈਕਸਟ ਕੁਸਚਨ ਦੇ ਜਦ ਮੇਨ ਕੇਬਲ ਨਾਲ ਸਰਵਿਸ ਕੇਬਲ ਜੋੜਨੀ ਹੋਵੇ ਤਾਂ ਕਿਸ ਕਿਸਮ ਦਾ ਜੋੜ ਲੱਗਦਾ ਹੈ ਟੀ ਜੋੜ ਸਿੱਧਾ ਜੋੜ ਮੈਰੀਡ ਜੋੜ ਜਾਂ ਤਿੰਨਾਂ ਵਿੱਚੋਂ ਕੋਈ ਨਹੀਂ ਹਾਂਜੀ ਦੋਸਤੋ ਇਸ ਦਾ ਰਾਈਟ ਆਨਸਰ ਹੈ ਜੀ ਸਰਵਿਸ ਲਾਈਨ ਦੇ ਵਿੱਚ ਜੋੜਨਾ ਹੋਵੇ ਤਾਂ ਟੀ ਜੋੜ ਲੱਗਦਾ ਹੈ ਜੀ ਟੀ ਜੋੜ ਇੱਕ ਸਰਵਿਸ ਲਾਈਨ ਲੰਘ ਰਹੀ ਹੈ ਇੱਥੇ ਆਪਣਾ ਘਰ ਹੈ ਜੀ ਇਥੋਂ ਆਪਾਂ ਲੈ ਮੀਟਰ ਲਾਣੋ ਜੀ એનર્ਜੀ ਮੀਟਰ ਆ ਤਾਂ ਮੇਨ ਰੰਗ ਰਹੀ ਹੈ ਨਾ ਸਰਵਿਸ ਲੈਣਾ ਗਿਉ ਜਾਰੀ ਬਕਸੇ ਵਿੱਚ ਇਥੋਂ ਆਪਾਂ ਜੋੜ ਕਰਾਂਗੇ ਨਾ ਜੀ ਜੋੜ ਜਿਹੜਾ ਕਰਾਂਗੇ ਉਸ ਨੂੰ ਕਹਿੰਦੇ ਹਨ ਸਰਵਿਸ ਕੇਵਲ ਆ ਸਰਵਿਸ ਕੇਵਲ ਹੋਗੀ ਜੀ ਆਹ ਟੀ ਜੁਆਇੰਟ ਹੋ ਗਿਆ ਜੀ ਟੀ ਜੋੜ ਆਪਸ਼ਨ ਉੜਾ ਇਸ ਦਾ ਰਾਈਟ ਆਨਸਰ ਹੈ ਜੀ ਚਲੋ ਜੀ ਨੈਕਸਟ ਕੁਸਚਨ ਤੇ ਇੱਕ ਪੋਲ ਤੋਂ ਵੱਧ ਤੋਂ ਵੱਧ ਕਿੰਨੀਆਂ ਸਰਵਿਸ ਲੈ ਇਹਨਾਂ ਖਿੱਚੀਆਂ ਜਾ ਸਕਦੀਆਂ ਹਨ ਅੱਜ ਦੋਸਤੋ ਉਹਨਾਂ ਆਪਣੇ ਕੋਲ ਇੱਕ ਪੋਲ ਹੈ ਠੀਕ ਹੈ ਜੀ ਇੱਕ ਇਧਰੋਂ ਲਾਈਨ ਆ ਗਈ ਜੀ ਸਰਵਿਸ ਲਾਈਨ ਆ ਗਈ ਇੱਕ ਇਧਰੋਂ ਆ ਗਈ ਜੀ ਦੋ ਹੋ ਗਈਆਂ ਉਹਨਾਂ ਆਪਾਂ ਇਧਰੋਂ ਵੀ ਖਿੱਚ ਸਕਨੇ ਆ ਤੇ ਇਧਰੋਂ ਵੀ ਖਿੱਚ ਸਕਨੇ ਆ ਕਿੰਨੀਆਂ ਹੋ ਗਈਆਂ ਇੱਕ 2 3 ਤੇ 4 ਠੀਕ ਹੈ ਜੀ ਤਾਂ ਇਸ ਦਾ ਰਾਈਟ ਆਨਸਰ ਕੀ ਆ ਜਾਏਗਾ অপਸ਼ਨ ਐਡਾ 4 ਠੀਕ ਹੈ ਦੋਸਤੋ ਸੋ ਦੋਸਤੋ ਇਸ ਦਿਨ ਆ ਲਈ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜਰੂਰ ਦੱਸ ਦੇਣਾ ਐਂਡ ਵੀਡੀਓ ਨੂੰ ਲਾਈਕ ਜਰੂਰ ਕਰਨਾ ਐਂਡ ਸ਼ੇਅਰ ਕਰ ਦਿਓ ਐਂਡ ਸਬਸਕ੍ਰਾਈਬ ਵੀ ਚੈਨਲ ਨੂੰ ਕਰ ਦਿਓ ਜੇਕਰ ਤੁਸੀਂ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ 96461 15144 ਆਫਰ ਚੱਲ ਰਿਹਾ ਜੀ ਓਨਲੀ 200 ਰੁਪਏ ਸਾਨੂੰ Google Pay ਜਾਂ PhonePe ਕਰਕੇ ਇਸ ਨੰਬਰ ਤੇ ਸਕਰੀਨਸ਼ਾਟ ਭੇਜ ਦੇਣਾ ਤੁਹਾਨੂੰ ਤੁਰੰਤ 1200 ਦੇ ਕਰੀਬ ਟਾਪ ਦੇ MCQ ਬੇਸਿਕ MCQ ਜਿਹੜੇ ਖੁਦ ਦੇ ਤਿਆਰ ਕੀਤੇ ਤੁਹਾਨੂੰ ਮਿਲ ਜਾਣਗੇ ਜੀ ਥੱਲੇ ਸਕਰੀਨ ਤੇ ਵੀ ਚੱਲ ਰਿਹਾ ਹੈ ਮੋਬਾਈਲ ਨੰਬਰ ਉਥੋਂ ਕੰਟੈਕਟ ਕਰ ਸਕਦੇ ਹੋ ਜੇਕਰ ਤੁਸੀਂ ਆਹ ਨੰਬਰ ਦੇਖ ਕੇ ਕੰਟੈਕਟ ਸਾਨੂੰ ਕਰ ਸਕਦੇ ਹੋ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਬਿਲਕੁਲ ਫ੍ਰੀ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ ਉਥੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਜੀ ਸੋ ਮਿਲਦੇ ਆਪਾਂ ਨੈਕਸਟ ਕਲਾਸ ਦੇ ਵਿੱਚ ਥੈਂਕ ਯੂ ਵੈਰੀ ਮਚ